ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਕਦੀ ਕਦੀ ਸਾਡਾ ਦਿਲ ਕਰਦਾ ਹੈ ਅਸੀਂ ਕੋਈ ਮਿੱਠੀ ਚੀਜ਼ ਬਣਾ ਕੇ ਖਾਈਏ, ਪਰ ਆਪਣੇ ਕੋਲੇ ਸਮਾਂ ਵੀ ਘੱਟ ਹੁੰਦਾ ਹੈ ਤੇ ਦਿਲ ਕਰਦਾ ਹੈ ਜਲਦੀ ਜਲਦੀ 'ਚ ਕੋਈ ਇਹੋ ਜਿਹੀ ਚੀਜ਼ ਬਣ ਜਾਵੇ ਜਿਹਦੇ ਨਾਲ ਮਿਠਾਸ ਵੀ ਹੋ ਜਾਵੇ ਮੂੰਹ ਦੀ ਤੇ ਸਮਾਂ ਵੀ ਨਾ ਲੱਗੇ ਤੇ ਸਮਾਨ ਵੀ ਜ਼ਿਆਦਾ ਨਾ ਲੱਗੇ ਤੇ ਬਾਜ਼ਾਰ ਜਾ ਕੇ ਸਮਾਨ ਲਿਆਉਣਾ ਵੀ ਨਾ ਪਵੇ। ਤਾਂ ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਮਿਠਾ ਮਿੱਠੀ recipe ਦੱਸ ਰਹੀ ਹਾਂ ਜੋ ਕਿ ਝਟਪਟ ਹੀ ਬਣ ਜਾਵੇਗੀ ਤੇ ਜਿਸ ਦਾ ਸਮਾਨ ਵੀ ਤੁਹਾਨੂੰ ਘਰ ਵਿੱਚ ਹੀ ਮਿਲ ਜਾਵੇਗਾ, ਜੋ ਕਿ ਬਹੁਤ ਹੈਲਦੀ ਵੀ ਹੋਵੇਗੀ ਤੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਨੂੰ ਬਹੁਤ ਪਸੰਦ ਆਵੇਗੀ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ recipe. ਇਸ ਲਈ ਮੈਂ ਇੱਕ ਕੱਪ ਮੋਟੀ ਚੀਨੀ ਲਿੱਤੀ ਹੈ, ਇਸ ਵਿੱਚ ਪਾਊਡਰ ਨਹੀਂ ਲੈਣਾ, ਮੋਟੀ ਚੀਨੀ ਹੀ ਲੈਣੀ ਹੈ। ਭਾਰੇ ਭਾਰੇ ਤਲੇ ਦੀ ਬਰਤਨ ਵਿੱਚ ਪਾ ਕੇ ਉਸਨੂੰ ਲੋ ਮੀਡੀਅਮ ਫਲੇਮ 'ਤੇ ਹੌਲੀ ਹੌਲੀ ਚਲਾਉਂਦੇ ਰਹਿਣਾ ਹੈ। ਨਾ ਹੀ ਇਸ ਵਿੱਚ ਕੋਈ ਪਾਣੀ ਪਾਉਣਾ, ਨਾ ਹੀ ਇਸ ਵਿੱਚ ਕੋਈ ਘਿਓ ਪਾਉਣਾ ਹੈ, ਇਕੱਲੀ ਚੀਨੀ ਨੂੰ ਹੀ ਪਿਘਲਾਉਣਾ ਹੈ। ਬਹੁਤ ਹੀ ਸਲੋ ਸਲੋ ਪਿਘਲਾਉਣਾ ਹੈ, ਬਿਲਕੁਲ ਵੀ ਅੱਗ ਤੇਜ਼ ਨਹੀਂ ਕਰਨੀ। ਜੇ ਅੱਗ ਤੇਜ਼ ਕਰਤੀ ਤਾਂ ਆਪਣੀ ਚੀਨੀ ਸੜ ਜੂਗੀ ਅਤੇ ਆਪਣੀ ਮਿਠਾਈ ਜਿਹੜੀ ਕੌੜੀ ਹੋ ਜੂਗੀ। ਇਸ ਕਰਕੇ ਇਸ ਨੂੰ ਕੜਛੀ ਦੇ ਨਾਲ ਹੌਲੀ ਹੌਲੀ ਚਲਾਉਂਦੇ ਰਹਿਣਾ ਹੈ ਅਤੇ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਚੰਗੀ ਤਰ੍ਹਾਂ ਇਹ ਪਿਘਲ ਜਾਵੇਗੀ। ਇਸ ਨੂੰ ਬਹੁਤ ਹੀ ਆਰਾਮ ਨਾਲ ਪਿਘਲਾਉਣਾ ਹੈ ਤਾਂ ਜੋ ਇਸ ਦਾ ਰੰਗ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਵੇ। ਜੇ ਆਪਾਂ ਥੋੜ੍ਹੀ ਜਲਦੀ ਕਰ ਲਿੱਤੀ ਬਣਾਉਣ ਵਿੱਚ ਤਾਂ ਜਲਦੀ ਨਾਲ ਸੜ ਜੂਗੀ, ਕਿਉਂਕਿ ਆਪਾਂ ਨਾ ਇਹ ਵਿੱਚ ਪਾਣੀ ਪਾਇਆ ਅਤੇ ਨਾ ਹੀ ਇਹਦੇ ਵਿੱਚ ਘਿਓ ਪਾਇਆ ਹੈ। ਇਸ ਲਈ ਇਹ ਥੱਲੇ ਲੱਗਣ ਦੀ ਇਹਦੀ ਬਹੁਤ ਸੰਭਾਵਨਾ ਹੁੰਦੀ ਹੈ। ਹੌਲੀ ਹੌਲੀ ਆਰਾਮ ਨਾਲ ਸਹਿਜੇ ਸਹਿਜੇ ਤਿੰਨ ਤੋਂ ਪੰਜ ਮਿੰਟ ਦੇ ਵਿੱਚ ਇਹ ਸਾਰੀ ਆਪਣੀ ਖੰਡ ਪਿਘਲ ਜੂਗੀ ਅਤੇ ਇਸਦਾ ਰੰਗ ਵੀ ਬੜਾ ਸੋਹਣਾ ਬਣ ਜੂਗਾ। ਜਦੋਂ ਇਹ ਖੰਡ ਚੰਗੀ ਤਰ੍ਹਾਂ ਪਿਘਲ ਗਈ ਤਾਂ ਇਸ ਦਾ ਕਲਰ ਥੋੜ੍ਹਾ ਜਿਹਾ ਬਰਾਊਨ ਟੋਨ ਵਿੱਚ ਆ ਜਾਊਗਾ। ਹੁਣ ਅਸੀਂ ਇਸ ਵਿੱਚ ਜਿਸ ਕੱਪ ਨਾਲ ਆਪਾਂ ਖੰਡ ਮਿਣੀ ਸੀ, ਉਸੇ ਕੱਪ ਨਾਲ ਹੀ ਦੁੱਧ ਮਿਣ ਲੈਣਾ ਹੈ। ਦੁੱਧ ਜਿਹੜਾ ਰੂਮ ਟੈਂਪਰੇਚਰ ਵਾਲਾ ਨਿੱਘਾ ਜਿਹਾ ਹੋਣਾ ਚਾਹੀਦਾ ਹੈ, ਠੰਡਾ ਦੁੱਧ ਨਹੀਂ ਲੈਣਾ ਹੈਗਾ। ਉਸ ਨੂੰ ਵੀ ਇਸ ਦੇ ਵਿੱਚ ਪਾ ਦੇਣਾ ਹੈ ਅਤੇ ਖੰਡ ਦੇ ਵਿੱਚ ਮਿਕਸ ਕਰਕੇ ਫਿਰ ਨਾਲ ਕੜਛੀ ਨੂੰ ਲੋ ਫਲੇਮ 'ਤੇ ਹੌਲੀ ਹੌਲੀ ਹਿਲਾਉਂਦੇ ਰਹਿਣਾ ਹੈ। ਇਸ ਦਾ ਰੰਗ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਗੂੜ੍ਹਾ ਹੋ ਜਾਵੇਗਾ ਤਾਂ ਬਹੁਤ ਹੀ ਸੋਹਣਾ ਟੈਕਸਚਰ ਬਣ ਕੇ ਤਿਆਰ ਹੋ ਜਾਵੇਗਾ। ਹੌਲੀ ਹੌਲੀ ਇਸ ਨੂੰ ਜਿਵੇਂ ਜਿਵੇਂ ਇਹਨੂੰ ਹਿਲਾਉਂਦੇ ਜਾਵਾਂਗੇ, ਉਵੇਂ ਉਵੇਂ ਇਹ ਬੈਟਰ ਥੋੜ੍ਹਾ ਜਿਹਾ ਗਾੜ੍ਹਾ ਹੋਣ ਲੱਗ ਜਾਏਗਾ। ਜਿਹੜੀ ਆਪਣੀ ਸਾਰੀ ਖੰਡ ਘੁਲ ਕੇ ਦੁੱਧ ਵਿੱਚ ਮਿਕਸ ਹੋਵੇਗੀ ਅਤੇ ਇੱਕ ਜਾਨ ਬਣ ਜਾਵੇਗੀ। ਬਹੁਤ ਹੀ ਸੋਹਣਾ ਕਲਰ ਬਣਨ ਤੋਂ ਬਾਅਦ ਜਦੋਂ ਇਸ ਨੂੰ ਚੰਗੀ ਤਰ੍ਹਾਂ ਪਿਘਲਾ ਦਿੱਤਾ ਤਾਂ ਆਪਾਂ ਉਸੇ ਕੱਪ ਨਾਲ, ਜਿਸ ਕੱਪ ਨਾਲ ਪਹਿਲਾਂ ਖੰਡ ਮਿਣੀ ਸੀ ਅਤੇ ਫਿਰ ਆਪਾਂ ਦੁੱਧ ਮਿਣਿਆ ਸੀ, ਉਸੇ ਕੱਪ ਨਾਲ ਹੁਣ ਆਪਾਂ ਸੁੱਕਾ ਨਾਰੀਅਲ ਦਾ ਬੂਰਾ ਮਿਣਾਂਗੇ ਅਤੇ ਉਸ ਨੂੰ ਵੀ ਇਹਦੇ ਵਿੱਚ ਪਾ ਦੇਵਾਂਗੇ। ਇਹ ਨਾਰੀਅਲ ਦਾ ਬੂਰਾ ਜਿਵੇਂ ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਜਾਵਾਂਗੇ, ਉਵੇਂ ਉਵੇਂ ਆਪਣਾ ਬੈਟਰ ਜਿਹੜਾ ਗਾੜ੍ਹਾ ਹੁੰਦਾ ਜਾਵੇਗਾ ਅਤੇ ਦੇਖਣ ਵਿੱਚ ਇਹ ਹਲਵੇ ਦੀ ਲੁੱਕ ਦਿੰਦਾ ਜਾਵੇਗਾ। ਬਹੁਤ ਹੀ ਸੋਹਣਾ ਅਤੇ ਬਹੁਤ ਹੀ ਸਵਾਦ ਮਿਠਾਈ ਬਣ ਕੇ ਤਿਆਰ ਹੋ ਜਾਵੇਗੀ ਜੀ। ਥੋੜ੍ਹਾ ਥੋੜ੍ਹਾ ਕਰਕੇ ਸਾਰਾ ਨਾਰੀਅਲ ਦਾ ਬੂਰਾ ਪਾ ਦਿਓ, ਇੱਕਦਮ ਨਾ ਪਾਓ ਤਾਂ ਜੋ ਕੋਈ ਗਿਲਟਾਂ ਨਾ ਬਣ ਜਾਣ। ਥੋੜ੍ਹਾ ਥੋੜ੍ਹਾ ਪਾਉਂਦੇ ਜਾਓ ਅਤੇ ਨਾਲ ਨਾਲ ਇਸ ਨੂੰ ਕੜਛੀ ਨਾਲ ਹਿਲਾਉਂਦੇ ਜਾਓ। ਜਿਵੇਂ ਜਿਵੇਂ ਹਿਲਾਉਂਦੇ ਜਾਓਗੇ, ਆਪਣਾ ਬੈਟਰ ਬਹੁਤ ਹੀ ਗਾੜ੍ਹਾ ਹੁੰਦਾ ਜਾਵੇਗਾ ਤਾਂ ਰੰਗ ਫਿਰ ਨਾਲ ਥੋੜ੍ਹਾ ਜਿਹਾ ਫਿੱਕਾ ਹੋ ਜਾਵੇਗਾ ਅਤੇ ਬਹੁਤ ਹੀ ਸੋਹਣਾ ਰੰਗ ਬਣ ਜਾਵੇਗਾ।
ਤੇ ਬਹੁਤ ਹੀ ਟੇਸਟੀ ਮਿਠਾਈ ਬਣ ਕੇ ਤਿਆਰ ਹੋ ਜਾਵੇਗੀ। ਇਸ ਤੋਂ ਬਾਅਦ ਮੈਂ ਇਸ ਵਿੱਚ ਇੱਕ ਚਮਚ ਬਨਸਪਤੀ ਘਿਓ ਪਾ ਦਿੱਤਾ ਹੈ। ਜੇ ਤੁਹਾਡੇ ਕੋਲ ਬਨਸਪਤੀ ਘਿਓ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਇਹ ਘਿਓ ਪਾਉਣ ਦੇ ਦੋ ਫਾਇਦੇ, ਇੱਕ ਤਾਂ ਇਸ ਨਾਲ ਮਿਠਾਈ ਵਿੱਚ ਸ਼ਾਈਨਿੰਗ ਬਹੁਤ ਆ ਜਾਵੇਗੀ, ਇੱਕ ਇਹਦਾ ਟੇਸਟ ਵੀ ਵੱਧ ਜਾਵੇਗਾ, ਤਾਂ ਇਹ ਬਰਤਨ ਦੀ ਸਾਈਡਸ ਨੂੰ ਛੱਡ ਕੇ ਵਿਚਾਲੇ ਸਾਰਾ ਬੈਟਰ ਇਕੱਠਾ ਹੋਣਾ ਸ਼ੁਰੂ ਹੋ ਜਾਵੇਗਾ, ਜਿਸ ਤੋਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਣੀ ਮਿਠਾਈ ਪੂਰੀ ਤਰ੍ਹਾਂ ਪੱਕ ਗਈ ਹੈ। ਜਿਵੇਂ ਜਿਵੇਂ ਇਹ ਘਿਓ ਪਿਘਲ ਜਾਵੇਗਾ, ਉਵੇਂ ਉਵੇਂ ਮਿਠਾਈ ਸੁੱਕਣੀ ਸ਼ੁਰੂ ਹੋ ਜਾਵੇਗੀ ਤੇ ਸਾਰੀ ਇਕੱਠੀ ਹੋਣੀ ਸ਼ੁਰੂ ਹੋ ਜਾਵੇਗੀ। ਜਦੋਂ ਪੂਰੀ ਤਰ੍ਹਾਂ ਨਾਲ ਇਹ ਮਿਠਾਈ ਸੁੱਕ ਜਾਵੇਗੀ ਤਾਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਫ ਤੇ ਸਾਡੀ ਹੁਣ ਮਿਠਾਈ ਬਣ ਕੇ ਹੋ ਜਾਵੇਗੀ ਜੀ ਤਿਆਰ। ਇਹ ਬਹੁਤ ਹੀ ਝਟਪਟ ਵਾਲੀ ਮਿਠਾਈ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਨੂੰ ਇੱਕ ਕਟੋਰੀ ਵਿੱਚ ਕੱਢ ਲਵਾਂਗੇ। ਮੈਂ ਕੱਚ ਦੀ ਕਟੋਰੀ ਵਿੱਚ ਪਾ ਲਿੱਤਾ ਹੈ, ਤੁਸੀਂ ਕਿਸੇ ਵੀ ਬਰਤਨ ਵਿੱਚ ਪਾ ਸਕਦੇ ਹੋ। ਇਸ ਦੇ ਉੱਪਰ ਮੈਂ ਪਾਤਾ ਹੈ ਸੁੱਕੇ ਨਾਰੀਅਲ ਦਾ ਬੂਰਾ। ਤੁਸੀਂ ਸੁੱਕੇ ਨਾਰੀਅਲ ਦਾ ਬੂਰਾ ਨਹੀਂ ਪਾਉਣਾ, ਕਾਜੂ, ਬਦਾਮ ਜਾਂ ਪਿਸਤਾ ਕੁਛ ਵੀ ਕੱਟ ਕੇ ਪਾ ਸਕਦੇ ਹੋ। ਦੋਨੇ ਹੀ ਚੀਜ਼ਾਂ ਬਹੁਤ ਸਵਾਦ ਲੱਗਦੀਆਂ। ਤੇ ਇਸ ਤਰ੍ਹਾਂ ਇਸ ਨੂੰ ਗਰਮ ਗਰਮ ਸਰਵ ਕਰੋ, ਆਪ ਵੀ ਖਾਓ ਤੇ ਆਉਣ ਵਾਲੇ ਮਹਿਮਾਨ ਨੂੰ ਵੀ ਖਿਲਾਓ, ਬੱਚਿਆਂ ਤੇ ਬਜ਼ੁਰਗਾਂ ਨੂੰ ਵੀ ਖਵਾਓ। ਬਹੁਤ ਹੀ ਜਲਦੀ ਬਣਨ ਵਾਲੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਨਾਰੀਅਲ ਖਾਧਾ ਬਹੁਤ ਹੀ ਚੰਗਾ ਹੁੰਦਾ ਹੈ। ਫਰੈਂਡਸ, ਜੇ ਤੁਸੀਂ ਗਰਮ ਗਰਮ ਖਾਣਾ ਤਾਂ ਇੱਦਾਂ ਵੀ ਖਾ ਸਕਦੇ ਹੋ। ਜੇ ਤੁਸੀਂ ਇਹਨੂੰ ਠੰਡਾ ਕਰਕੇ ਖਾਣਾ ਚਾਹੁੰਦੇ ਹੋ ਤਾਂ ਦਸ ਮਿੰਟ ਪਹਿਲਾਂ ਪੱਖੇ ਨੀਚੇ ਇਸ ਮਿਠਾਈ ਨੂੰ ਰੱਖ ਦਿਓ। ਉਸ ਤੋਂ ਬਾਅਦ ਇਸ ਨੂੰ ਅੱਧੇ ਘੰਟੇ ਲਈ ਫਰਿੱਜ ਵਿੱਚ ਰੱਖ ਦਿਓ। ਫਿਰ ਬਾਹਰ ਕੱਢ ਕੇ ਇਸ ਦੇ ਬਰਫੀ ਦੇ ਪੀਸ ਕੱਟ ਲਓ ਤੇ ਦੇਖੋ ਕਿੰਨੀ ਸ਼ਾਨਦਾਰ ਇਹ ਬਰਫੀ ਬਣ ਜਾਵੇਗੀ। ਕਿਸੇ ਨੂੰ ਦੇਖਣ 'ਚ ਇਹ ਨਹੀਂ ਪਤਾ ਚੱਲੇਗਾ ਇਹ ਬਾਜ਼ਾਰੋਂ ਲਿਆਂਦੀ ਗਈ ਕਿ ਘਰ ਬਣਾਈ ਗਈ ਹੈ। ਫਰੈਂਡਸ, ਤੁਹਾਨੂੰ ਮੇਰੀ recipe ਪਸੰਦ ਆ ਰਹੀ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਦੇ ਜਾਈਓ। ਜੇ ਪਹਿਲੀ ਵਾਰ ਚੈਨਲ 'ਤੇ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦੇਣਾ। ਇਸ ਤਰ੍ਹਾਂ ਦੀ ਮੈਂ ਹੋਰ ਰੈਸਪੀਜ਼ ਵੀ ਲੈ ਕੇ ਆਉਂਗੀ ਜੋ ਕਿ ਝਟਪਟ ਤਿਆਰ ਹੋ ਜਾਣਗੀਆਂ, ਹੈਲਦੀ ਹੋਣਗੇ ਤੇ ਬਹੁਤ ਹੀ ਟੇਸਟੀ ਹੋਣਗੀਆਂ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਕੀਮਤ ਦੇ ਵਿੱਚ ਇਹ ਬਣ ਕੇ ਤਿਆਰ ਹੋਣਗੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।